5:15 ਵਜੇ ਦੇ ਕਰੀਬ ਕਾਲ ਆਈ ਹੈ, 5 ਵੱਜ ਕੇ 20-22 ਮਿੰਟ ਤੇ ਕਾਲ ਆਈ ਹੈ ਮੇਰੇ ਕੋਲ ਬੰਦਿਆਂ ਦੀ।
ਕਿਸ ਚੀਜ਼ ਦੀ ਫੈਕਟਰੀ ਆਪਣੀ?
ਕੈਟਲ ਫੀਡ ਬਣਾਉਂਦੇ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਕਰੋੜਾਂ ਵਿੱਚ ਨੁਕਸਾਨ ਹੈ।
ਧੂੰਆਂ ਉੱਠਿਆ ਤਾਂ ਜਾ ਕੇ ਕਿਸੇ ਨੇ ਦੱਸਿਆ, ਤਾਂ ਜਾ ਕੇ ਪਤਾ ਲੱਗਿਆ।
ਕੋਈ ਪਤਾ ਲੱਗਿਆ ਕਿੰਨੇ ਵਜੇ ਲੱਗੀ ਅੱਗ ਸਾਈਡ?
ਨਹੀਂ, ਜਿਵੇਂ ਲੱਗ ਰਿਹਾ, ਕਿੰਨੇ ਲੱਗ ਰਹੀ ਰਾਤ ਨੂੰ 6 ਵਜੇ ਕਰੀਬ ਲੱਗਿਆ ਇਹਨਾਂ ਨੂੰ। ਇਹ ਪਿੰਡ ਖਡੌਲੀ ਦੇ ਵਿੱਚ ਹੈਗਾ ਇਹ ਨਾਮ ਜਿਹੜਾ ਹੈਗਾ।
ਆ ਤੁਸੀਂ ਦੇਖ ਸਕਦੇ ਹੋ ਜੀ, ਕਿੰਨੀ ਭਿਆਨਕ ਅੱਗ ਲੱਗੀ ਹੋਈ ਹੈ।
ਰਾਜਪੁਰਾ ਦੇ ਨਾਲ ਲੱਗਦੇ ਪਿੰਡ ਖਡੌਲੀ ਵਿੱਚ ਫੀਡ ਫੈਕਟਰੀ ਵਿੱਚ ਭਿਆਨਕ ਅੱਗ ਲੱਗੀ। ਮੌਕੇ ਤੇ ਪਹੁੰਚੀਆਂ ਫਾਇਰ ਬਰਗੇਡ ਦੀਆਂ ਕਈ ਗੱਡੀਆਂ। ਅੱਗ ਲੱਗਣ ਕਾਰਨ ਹੋਇਆ ਲੱਖਾਂ ਦਾ ਨੁਕਸਾਨ। ਅੱਗ ਲੱਗਣ ਦਾ ਕਾਰਨ ਹਜੇ ਪਤਾ ਨਹੀਂ ਚੱਲਿਆ।
ਹਾਂਜੀ ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਰੋਹਿਤ ਕੁਮਾਰ ਹੈ ਜੀ।
ਸਰ, ਇਹ ਜਿਹੜੇ ਅੱਗ ਲੱਗੀ ਹੈ, ਕਿੱਦਾਂ ਲੱਗੀ ਹੈ, ਕੋਈ ਪਤਾ ਲੱਗਾ?
ਮੇਰੇ ਕੋਲ 5:15 ਵਜੇ ਦੇ ਕਰੀਬ ਕਾਲ ਆਈ ਹੈ, 5 ਵੱਜ ਕੇ 20-22 ਮਿੰਟ ਤੇ ਕਾਲ ਆਈ ਹੈ ਮੇਰੇ ਕੋਲ ਬੰਦਿਆਂ ਦੀ।
ਕਿਸ ਚੀਜ਼ ਦੀ ਫੈਕਟਰੀ ਆਪਣੀ?
ਕੈਟਲ ਫੀਡ ਬਣਾਉਂਦੇ ਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਕਰੋੜਾਂ ਵਿੱਚ ਨੁਕਸਾਨ ਹੈ।
ਕੀ ਮੰਗ ਰੱਖਦੇ ਹੋ ਸਰਕਾਰਾਂ ਤੋਂ?
ਵੈਸੇ ਤਾਂ ਸਾਡੀ ਫਾਇਰ ਨੇ ਬਹੁਤ ਮਦਦ ਕਰੀ ਹੈ, ਆਪਣੀ ਤਰਫ ਤੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਲੱਗੇ ਹੋਏ ਹਾਂ, ਹੋਰ ਬਿਹਤਰ ਸੁਵਿਧਾ ਪ੍ਰਦਾਨ ਕੀਤੀ ਜਾਏ।
ਅੱਗ ਦੇ ਕਾਬੂ ਪਈ ਨਹੀਂ ਇੱਦਾਂ?
ਕਰ ਰਹੇ ਹਾਂ ਜੀ, ਆਪਣੀ ਤਰਫ ਤੋਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਪਹਿਲੇ ਨਾਲੋਂ ਘੱਟ ਹੈ ਥੋੜ੍ਹੀ ਜਿਹੀ।
ਮੈਨੂੰ ਸੂਚਨਾ ਮਿਲੀ, ਮੈਂ ਪਹੁੰਚਿਆ। ਸਾਡੇ ਫਾਇਰ ਬ੍ਰਿਗੇਡ ਦੇ ਜਵਾਨ ਜਿਹੜੇ ਹੈਗੇ ਆ, ਬੜੀ ਮੁਸ਼ਕਲ ਨਾਲ ਕੰਮ ਕਰ ਰਹੇ ਆ। ਬਾਹਰੋਂ ਗੱਡੀਆਂ ਮੰਗਾਈਆਂ, ਪਟਿਆਲੇ ਤੋਂ ਵੀ ਮੰਗਾਈ ਹੈ ਅਸੀਂ, ਸੀਲ ਕੈਮੀਕਲ ਤੋਂ ਵੀ ਮੰਗਾਈ ਹੈ, ਥਰਮਲ ਪਲਾਂਟ ਤੋਂ ਵੀ ਗੱਡੀ ਮੰਗਾਈ ਆ। ਤਾਂ ਪਰ ਇਹ ਜਿਹੜਾ ਮਟੀਰੀਅਲ ਸੀਗਾ, ਇਹ ਪੋਲਟਰੀ ਫੀਡ ਔਰ ਕੈਟਲ ਫੀਡ ਜਿਹੜਾ ਯੂਜ਼ ਹੁੰਦਾ, ਤਾਂ ਇਸ ਕਰਕੇ ਕਾਫੀ ਵੱਡੀ ਮਾਤਰਾ 'ਚ ਮਾਲ ਸੀਗਾ ਅੰਦਰ। ਤੇ ਜਿਹੜਾ ਹੁਣ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਜਲਦੀ ਬੁਝੇ ਅੱਗ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਬਹੁਤ ਨੁਕਸਾਨ ਹੈਗਾ ਜੀ, ਲੱਖਾਂ ਨੁਕਸਾਨ ਹੈ ਜੀ।
ਕਾਫੀ ਸਮਝੋ ਗੱਡੀਆਂ ਵੀ ਇੱਧਰੋਂ ਕਾਫੀ ਸਵੇਰ ਦੀ ਲੱਗੀ ਹੋਈ ਅੱਗ, ਗੱਡੀਆਂ ਵੀ ਟਾਈਮ ਸੇ ਪਹੁੰਚ ਗਈ ਕਹਿੰਦੇ।
ਗੱਡੀਆਂ ਟਾਈਮ ਤੇ ਪਹੁੰਚ ਜਾਂਦੀਆਂ, ਜਦੋਂ ਅੱਗ ਇੱਕ ਵਾਰ ਫੜ ਜਾਏ ਨਾ, ਫਿਰ ਬੜਾ ਔਖਾ ਹੋ ਜਾਂਦਾ ਜੀ ਇਹਨੂੰ। ਜਿਹੜੇ ਸ਼ੁਰੂ।